ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜਸਨ ਸਿੱਧੂ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਨ ਜਾ ਰਹੇ ਹਾਂ ਕਲਾਸ 10th ਦਾ Punjab School Education Board mathematics ਦਾ 4 ਮਾਰਕਸ ਵਾਲਾ ਕੁਐਸਚਨ, ਜਿਹੜਾ ਕਿ ਤੁਹਾਡੇ ਐਗਜ਼ਾਮ ਪਰਸਪੈਕਟਿਵ ਤੋਂ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ, ਐਗਜ਼ਾਮ ਸਾਡਾ ਹੈਗਾ, ਸਾਡਾ ਐਗਜ਼ਾਮ ਬਿਲਕੁਲ ਸਿਰ ਤੇ ਹੈ 24 march 2025 ਨੂੰ। ਓਕੇ, ਤਾਂ ਬਹੁਤਾ ਟਾਈਮ ਨਾ ਲੈਂਦੇ ਆਪਾਂ ਸ਼ੁਰੂ ਕਰਦੇ ਹਾਂ ਐਂਡ ਆਪਣੇ 4 ਮਾਰਕਸ ਪੱਕੇ ਕਰਦੇ ਹਾਂ। ਇੱਕ ਗੱਲ ਹੋਰ, ਇਹ ਜੋ ਸਾਡਾ ਕੁਐਸਚਨ ਹੈ, ਇਹ ਹੈਗਾ ਸਾਡਾ ਟ੍ਰਿਗਨੋਮੈਟਰੀ ਵਾਲੇ ਚੈਪਟਰ ਦੇ ਵਿੱਚੋਂ, ਯਾਨੀ ਕਿ ਤ੍ਰਿਕੋਣਮਿਤੀ ਦੇ ਨਾਲ ਰਿਲੇਟ ਕਰਦਾ ਹੋਇਆ ਇਹ ਕੁਐਸਚਨ ਹੈ। ਓਕੇ, ਸੋ ਇਸ ਨੂੰ ਇਗਨੋਰ ਨਾ ਕਰਿਓ। ਐਂਡ ਇਸ ਦੇ ਬੇਸ ਤੇ ਆਪਾਂ ਆਲਰੇਡੀ ਦੋ ਕੁਐਸਚਨਸ ਕਰ ਚੁੱਕੇ ਹਾਂ, ਜਿਹਦੇ ਥਰੂ ਮੈਂ ਕੋਸ਼ਿਸ਼ ਕੀਤੀ ਵੀ ਤੁਹਾਨੂੰ ਸਾਈਨ, ਕੋਸ, ਟੈਨ ਦੇ ਜਿਹੜਾ ਕਨਸੈਪਟ ਆ ਉਹ ਸਮਝਿਆ ਜਾ ਸਕੇ। ਓਕੇ, ਤਾਂ ਐਦਾਂ ਦਾ ਹੀ ਇੱਕ ਕੁਐਸਚਨ ਹੋਰ ਡਿਸਕਸ ਕਰਨ ਜਾ ਰਹੇ ਹਾਂ। ਠੀਕ ਹੈ, ਸਭ ਤੋਂ ਪਹਿਲਾਂ ਆਪਾਂ ਕੁਐਸਚਨ ਦੀ ਸਟੇਟਮੈਂਟ ਰੀਡ ਕਰਦੇ ਹਾਂ। ਧਰਤੀ ਤੇ ਇੱਕ ਮੀਨਾਰ ਸਿੱਧੀ ਖੜੀ ਹੈ। ਧਰਤੀ ਤੇ ਇੱਕ ਬਿੰਦੂ ਤੋਂ, ਜੋ ਮੀਨਾਰ ਦੇ ਆਧਾਰ ਬਿੰਦੂ ਤੋਂ 15 ਮੀਟਰ ਦੂਰੀ ਤੇ ਹੈ, ਮੀਨਾਰ ਦੇ ਸਿਖਰ ਦਾ ਉਚਾਨ ਕੋਣ 60 ਡਿਗਰੀ ਹੈ। ਮੀਨਾਰ ਦੀ ਉਚਾਈ ਪਤਾ ਕਰੋ। ਇਹਦੇ 'ਚ ਦੋ ਤਿੰਨ ਚੀਜ਼ਾਂ ਕਰ ਗਏ ਇਹ। ਇੱਕ ਮੀਨਾਰ ਹੈ, ਉਹਦਾ ਸਿਖਰ ਹੈ, ਕੋਈ ਧਰਤੀ ਤੇ ਬਿੰਦੂ ਹੈ, ਠੀਕ ਹੈ, ਤਿੰਨ ਚਾਰ ਚੀਜ਼ਾਂ ਜੀਆਂ ਦੱਸ ਗਏ। ਸਭ ਤੋਂ ਪਹਿਲਾਂ ਆਪਾਂ ਉਹਨਾਂ ਨੂੰ ਲੋਕੇਟ ਕਰਦੇ ਵੀ ਕਿੱਥੇ ਕਿੱਥੇ ਕਿਹੜੀ ਚੀਜ਼ ਪਈ ਹੈ। Then ਆਪਾਂ ਡਾਇਗਰਾਮ ਬਣਾਵਾਂਗੇ ਨਾਲ ਨਾਲ ਪੈਰਲਲ ਕੁਐਸਚਨ ਨੂੰ ਰੀਡ ਕਰਕੇ। ਠੀਕ ਹੈ, ਸਭ ਤੋਂ ਪਹਿਲਾਂ ਇੱਥੇ ਗੱਲ ਕਰੀਏ ਇੱਕ ਮੀਨਾਰ। ਮੀਨਾਰ ਦਾ ਮਤਲਬ ਕੀ ਹੁੰਦਾ? ਇੱਕ ਖੰਭਾ ਕਹਿ ਲਓ। ਮੰਨ ਲਓ ਆਹ ਕੀ ਹੈ ਤੁਹਾਡਾ? ਮੀਨਾਰ ਹੈ। ਕੀ ਹੈ ਇਹ? ਮੀਨਾਰ। ਮੀਨਾਰ ਨੂੰ ਅਸੀਂ ਕੀ ਕਹਿ ਸਕਦੇ ਹਾਂ? ਖੰਭਾ ਵੀ ਕਹਿ ਸਕਦੇ ਹੋ। ਕਲੀਅਰ ਹੈ? ਆਹ ਹੁੰਦਾ ਮੀਨਾਰ ਦਾ ਆਧਾਰ। ਧਰਤੀ ਹਮੇਸ਼ਾ ਨੀਚੇ ਹੁੰਦੀ ਹੈ ਇਸ ਲੋਟ, ਲੇਟਵੇਂ ਲੋਟ ਇਹ ਕੀ ਹੁੰਦੀ? ਸਾਡੀ ਧਰਤੀ ਹੁੰਦੀ ਹੈ। ਠੀਕ ਹੈ, ਆ ਹੈਗਾ ਮੀਨਾਰ ਦਾ ਆਧਾਰ ਹੈ, ਯਾਨੀ ਕਿ ਨੀਚਲਾ ਹਿੱਸਾ, ਬਿਲਕੁਲ ਲਾਸਟ ਪੁਆਇੰਟ ਨੀਚੇ ਬਾਟਮ। ਓਕੇ, ਉੱਪਰ ਵਾਲਾ ਹੁੰਦਾਗਾ ਸਾਡਾ ਮੀਨਾਰ ਦਾ ਸਿਰਾ ਕਹਿ ਲਓ। ਠੀਕ ਹੈ, ਸਿਰਾ ਕਿਹਾ ਇਹਨਾਂ ਨੇ, ਸਿਰਾ ਹੀ ਕਿਹਾਗਾ, ਸਿਖਰ ਕਹਿ ਲਓ ਜਾਂ ਸਿਰਾ ਕਹਿ ਲਓ, ਇੱਕ ਗੱਲ ਹੀ ਹੈ। ਇਹਨਾਂ ਨੇ ਇੱਥੇ ਦੇ ਵਾਸਤੇ ਵਰਡਿੰਗ ਯੂਜ਼ ਕਰ ਲਈ ਸਿਖਰ। ਕਈ ਕਈ ਕੁਐਸਚਨਸ ਦੇ ਵਿੱਚੋਂ ਯੂਜ਼ ਕਰ ਲੈਂਦੇ ਆ ਬਿਲਕੁਲ ਟੌਪ ਪੁਆਇੰਟ ਵਾਸਤੇ ਸਿਰਾ। ਠੀਕ ਹੈ, ਫਿਰ ਇਹ ਕਹਿੰਦੇ ਕਿ ਧਰਤੀ ਦੀ ਇੱਕ ਮੀਨਾਰ ਸਿੱਧੀ ਖੜੀ ਹੈ ਧਰਤੀ ਦੇ ਇੱਕ ਬਿੰਦੂ ਤੋਂ। ਧਰਤੀ ਤੇ ਕੋਈ ਬਿੰਦੂ ਹੈ, ਠੀਕ ਹੈ, ਮੰਨ ਲਓ P ਜਾਂ ਕੁਝ ਵੀ ਬਿੰਦੂ ਲੈ ਲਓ, ਠੀਕ ਹੈ, ਆਹ ਬਿੰਦੂ ਹੈ। ਇਸ ਇੱਕ ਬਿੰਦੂ ਤੋਂ ਮੀਨਾਰ ਦੇ ਆਧਾਰ ਤੱਕ ਦੀ ਜਿਹੜੀ ਬਿੰਦੂ ਤੱਕ ਦੀ ਦੂਰੀ ਕਹਿੰਦੇ ਕਿੰਨੀ ਆ? 15 ਮੀਟਰ ਹੈ। ਠੀਕ ਹੈ, ਮੀਨਾਰ ਦੇ ਸਿਖਰ ਦਾ ਉਚਾਨ ਕੋਣ, ਮੰਨ ਲਓ ਜਿੱਥੋਂ ਆਪਾਂ ਮੀਨਾਰ ਦੇ ਸਿਖਰ ਤੱਕ ਦਾ ਉਚਾਨ ਕੋਣ ਖਿੱਚਦੇ ਆ ਤਾਂ ਉਹ ਕਿੰਨਾ ਗਾ? 60 ਡਿਗਰੀ ਹੈ। ਮੀਨਾਰ ਦੀ ਉਚਾਈ ਪਤਾ ਕਰੋ, ਯਾਨੀ ਕਿ ਆਪਾਂ ਆਹ ਵਾਲੀ ਚੀਜ਼ ਕੀ ਹੈ, ਫਾਈਂਡ ਆਊਟ ਕਰਨੀ ਹੈ। I hope ਤੁਹਾਨੂੰ ਡਾਇਗਰਾਮ ਸਮਝ ਆ ਗਈ ਹੋਣੀ ਹੈ। ਇੱਕ ਵਾਰ ਫੇਰ ਦੇਖ ਲੈਂਦੇ ਹਾਂ। ਕਹਿੰਦੇ ਕਿ ਧਰਤੀ ਤੇ ਇੱਕ ਮੀਨਾਰ ਖੜੀ ਸੀ, ਠੀਕ ਹੈ, ਉਹਦੇ ਸਿਖਰ ਤੋਂ ਧਰਤੀ ਤੇ ਕੋਈ ਬਿੰਦੂ ਹੈ, ਉਹਦਾ ਉਚਾਨ ਕੋਣ ਇਹਨਾਂ ਨੇ ਦੇਤਾ 60 ਡਿਗਰੀ, ਯਾਨੀ ਕਿ ਆਹ ਵਾਲਾ, ਠੀਕ ਹੈ, ਜਿੱਥੋਂ ਅਸੀਂ ਏਦਾਂ ਦੇਖੀਏ ਠੀਕ ਹੈ, ਤਾਂ ਕਿੰਨੇ ਡਿਗਰੀ ਤੇ ਦੇਖਾਂਗੇ? 60 ਡਿਗਰੀ ਤੇ ਦੇਖਾਂਗੇ। ਐਂਡ ਇਸ ਬਿੰਦੂ ਤੋਂ ਉਹਦੇ ਆਧਾਰ ਤੱਕ ਦੀ ਦੂਰੀ ਸਾਨੂੰ ਕਿੰਨੀ ਦਿੱਤੀ ਹੋਈ ਹੈ? 15 ਮੀਟਰ। ਕਲੀਅਰ ਹੈ? ਤਾਂ ਪਤਾ ਕੀ ਕਰਨਾ ਸੀ? ਖੰਭੇ ਦੀ ਲੰਬਾਈ ਪਤਾ ਕਰਨੀ ਹੈ ਜਾਂ ਕਹਿ ਲਓ ਉਚਾਈ ਪਤਾ ਕਰਨੀ ਹੈ। ਜਦੋਂ ਵੀ ਕੁਝ ਐਦਾਂ ਦਾ ਦੇਖਣ ਨੂੰ ਮਿਲ ਜੇ, ਡਿਗਰੀ ਦਿੱਤੀ ਹੋਈ ਹੈ ਆਪਾਂ ਨੂੰ, ਠੀਕ ਹੈ, ਤਿਕੋਣ ਬਣ ਰਹੀ ਹੈ, ਤੇ ਇੱਥੇ ਅਸੀਂ ਸਾਈਨ ਕੋਸ ਟੈਨ ਵਾਲਾ ਮੈਥਡ ਲਾਉਣਾ ਹੁੰਦਾ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਅਸੀਂ ਕੀ ਲੈਣੇ ਹੁੰਦੇ? ਜਦੋਂ ਸਾਈਨ ਕੋਸ ਦੀ ਗੱਲ ਆ ਜੇ ਤਾਂ ਇੱਕ ਸਮਕੋਣ ਤ੍ਰਿਭੁਜ ਲੈਣੇ ਹੁੰਦੇ ਆ। ਉਹ ਸਾਡੀ ਆਲਰੇਡੀ ਇਸ ਡਾਇਗਰਾਮ ਦੇ ਵਿੱਚ ਬਣ ਰਹੀ ਹੈ। ਕਿਉਂ? ਕਿਉਂਕਿ ਖੰਭਾ ਕੀ ਹੋਊਗਾ? 90 ਡਿਗਰੀ ਤੇ ਹੀ ਖੜਾ ਹੋਊਗਾ, ਟੇਢਾ ਨਹੀਂ ਹੋਊਗਾ। ਖੰਭੇ ਦੀ ਗੱਲ ਆ ਜੇ, ਮੀਨਾਰ ਦੀ ਗੱਲ ਆ ਜੇ, ਦਰਖਤ ਦੀ ਗੱਲ ਆ ਜੇ, ਠੀਕ ਹੈ, ਈਵਨ ਇਮਾਰਤ ਦੀ ਗੱਲ ਆ ਜੇ, ਤਾਂ ਉਹ ਹਮੇਸ਼ਾ ਕੀ ਹੁੰਦੀ ਹੈ? ਧਰਤੀ ਦੇ 90 ਡਿਗਰੀ ਤੇ ਖੜੀ ਹੁੰਦੀ ਹੈ, ਠੀਕ ਹੈ। ਤਾਂ ਐਦਾਂ ਹੀ ਇੱਥੇ ਸਾਡੇ ਕੋਲ ਜਿਹੜੀ ਸਮਕੋਣ ਤਿਕੋਣ ਵਾਲੀ ਗੱਲ ਹੈ, ਉਹ ਇੱਥੇ ਇੰਪਲੀਮੈਂਟ ਹੋ ਰਹੀ ਹੈ। ਇਹਦੇ ਬਿਲਕੁਲ ਸਾਹਮਣੇ, 90 ਡਿਗਰੀ ਦੇ ਬਿਲਕੁਲ ਸਾਹਮਣੇ ਕਿਹੜਾ ਹੁੰਦੀ ਹੈ ਸਾਈਡ ਸਾਡੇ ਕੋਲ? H, ਠੀਕ ਹੈ, ਯਾਨੀ ਕਿ ਹਾਈਪੋਟੇਨਸ ਹੁੰਦੀ ਹੈ। ਤੇ ਜਿਹੜਾ ਸਾਨੂੰ ਐਂਗਲ ਦਿੱਤਾ ਹੋਇਆ, ਉਚਾਣ ਕੋਣ ਜਾਂ, ਠੀਕ ਹੈ, ਇਹਦੇ ਬਿਲਕੁਲ ਸਾਹਮਣੇ ਹੁੰਦਾ ਸਾਡਾ P, ਯਾਨੀ ਕਿ ਆਹ ਵਾਲੀ ਸਾਈਡ ਕੀ ਹੈ ਸਾਡੀ? P, ਤੇ ਜਿਹੜੀ ਆਹ ਵਾਲੀ ਰਹਿ ਗਈ, ਇਹ ਹੁੰਦੀ ਸਾਡੀ B, ਯਾਨੀ ਕਿ ਬੇਸ। ਓਕੇ, ABC ਨਾਮਕਰਨ ਨਾ ਹੀ ਕਰੋ। ਕਿਉਂ? ਕਿਉਂਕਿ ਜੇ ABC ਵੇਲੇ ਇੱਥੇ ਵੀ B ਲੈ ਲਿਆ, ਇੱਥੇ ਵੀ B ਲੈ ਲਿਆ, ਤੁਸੀਂ ਕਨਫਿਊਜ਼ ਹੋ ਜਾਓਗੇ। ਤੁਸੀਂ ਜਸਟ ਕੀ ਕਰਨਾ? P, H ਤੇ B ਦੇ ਨਾਲ ਸਾਈਡਾਂ ਨੂੰ ਡਿਨੋਟ ਕਰ ਦਿਓ। ਓਕੇ, ਹੁਣ ਇਸ ਤੋਂ ਬਾਅਦ ਸਾਨੂੰ ਪਤਾ ਸੀ ਉਹਨਾਂ ਦੋ ਸਾਈਡਾਂ ਦਾ ਬਟਾ ਲੈਣੇ ਹੁੰਦੇ ਆ ਜਾਂ ਕਹ ਲਓ ਅਨੁਪਾਤ ਲੈਣੇ ਹੁੰਦੇ ਆ, ਜਿਨ੍ਹਾਂ ਵਿੱਚ ਇੱਕ ਦੀ ਅਸੀਂ ਸਾਈਡ ਪਤਾ ਕਰਨੀ ਹੈ ਤੇ ਇੱਕ ਸਾਨੂੰ ਦਿੱਤੀ ਹੋਈ ਹੈ। ਹੁਣ ਸਾਨੂੰ ਪਤਾ ਕੀ ਕਰਨੀ ਹੈ ਅਸੀਂ? P ਅਸੀਂ ਪਤਾ ਕਰਨਾ ਹੈ। ਓਕੇ, ਦਿੱਤੀ ਹੋਈ ਹੈ ਸਾਨੂੰ B। B ਕਿੰਨੀ ਦਿੱਤੀ ਹੋਈ ਹੈ? 15 ਮੀਟਰ ਦਿੱਤੀ ਹੋਈ ਹੈ, ਠੀਕ ਹੈ। ਇਹਨਾਂ ਦੋਨਾਂ ਦਾ ਬਟਾ ਲੈਣਾ ਹੁੰਦਾ ਸੀ, ਠੀਕ ਹੈ। ਤਾਂ ਚਾਹੇ ਤੁਸੀਂ P ਬਟਾ B ਲੈ ਲਓ, ਚਾਹੇ B ਬਟਾ P ਲੈ ਲਓ। ਆਪਾਂ ਲੈ ਲੈਂਦੇ ਹਾਂ P ਬਟਾ B, ਠੀਕ ਹੈ। ਫਿਰ ਇੱਕ ਸਾਈਡ ਤੇ ਤੁਸੀਂ ਲਿਖ ਲਿਆ ਕਰੋ, ਪੰਡਿਤ ਬਦਰੀ ਪ੍ਰਸਾਦ ਹਰ ਹਰ ਬੋਲੇ, ਸੋਨਾ ਚਾਂਦੀ ਤੋਲੇ। S for sin theta, okay, C for cos theta, T for tan theta, ਠੀਕ ਹੈ। ਇਹ ਤੁਹਾਨੂੰ ਮੈਂ ਅਲੱਗ ਤੋਂ ਕਰਵਾਇਆ ਹੋਇਆ, ਇਸ ਨੂੰ ਧਿਆਨ ਚ ਰੱਖਿਓ, ਠੀਕ ਹੈ। ਪੰਡਿਤ ਬਦਰੀ ਪ੍ਰਸਾਦ ਹਰ ਹਰ ਬੋਲੇ, ਸੋਨਾ ਚਾਂਦੀ ਤੋਲੇ। ਲਾਸਟ ਵਾਲੇ ਦਾ ਮਤਲਬ ਹੁੰਦਾ ਹੈ ਕੋਈ ਟ੍ਰਿਗਨੋਮੈਟਰੀ ਫੰਕਸ਼ਨ ਹੈ ਸਾਈਨ ਕੋਸ ਟੈਨ ਦੇ ਵਿੱਚੋਂ। ਆਹ ਵਾਲਾ ਆ ਗਿਆ ਸਾਡੀਆਂ PH BP ਦੀ ਫਾਰਮ ਦੇ ਵਿੱਚ ਰੇਸ਼ੋ। ਹੁਣ ਸਾਡੇ ਕੋਲੇ ਕੀ ਸੀ? P ਬਟਾ B ਸੀ। P ਬਟਾ B ਦੇਖੋ ਕਿਹਦੇ ਕੋਰਸਪੋਂਡਿੰਗ ਬਣ ਰਹੀ ਹੈ ਵੈਲਿਊ? ਇਹ ਬਣ ਰਹੀ ਹੈ ਸਾਡੀ tan ਦੇ। ਤਾਂ ਅਸੀਂ ਲਿਖ ਸਕਦੇ ਹਾਂ P ਬਟਾ B ਬਰਾਬਰ tan theta, ਠੀਕ ਹੈ। ਹੁਣ ਤੁਸੀਂ ਕੀ ਕਰਨਾ? ਜਿਹਦੀ ਜਿਹਦੀ ਵੈਲਿਊ ਪਤਾ ਉਹ ਭਰ ਦਿਓ। ਹੁਣ P ਦੀ ਵੈਲਿਊ ਅਸੀਂ ਪਤਾ ਕਰਨੀ ਹੈ ਤਾਂ P ਨੂੰ ਏਦਾਂ ਹੀ ਰੱਖ ਲਿਆ। B ਦੀ ਵੈਲਿਊ ਸਾਨੂੰ ਦਿੱਤੀ ਹੋਈ ਸੀ 15, ਉਹ ਅਸੀਂ ਲਿਖ ਲਈ ਹੈ। ਤੇ tan theta ਦੀ ਜਗ੍ਹਾ ਤੇ ਅਸੀਂ ਰੱਖਾਂਗੇ, ਥੀਟਾ ਦਾ ਮਤਲਬ ਹੁੰਦਾ ਤੁਹਾਨੂੰ ਕੀ ਦਿੱਤਾ ਹੋਇਆ? ਜਿਹੜਾ ਉਚਾਣ ਕੋਣ ਦਿੱਤਾ ਹੋਇਆ।
ਓਕੇ, ਉਹ ਕਿੰਨਾ ਦਿੱਤਾ ਹੋਇਆ ਸਾਨੂੰ? 60 ਡਿਗਰੀ ਦਿੱਤਾ ਹੋਇਆਗਾ। ਆ ਇਹਨਾਂ ਨੇ ਇੱਥੇ ਮੈਂਸ਼ਨ ਕੀਤਾ। ਇਹ ਕਿਹਦੀ ਵੈਲਿਊ ਹੁੰਦੀ ਹੈ? ਥੀਟਾ ਦੀ ਵੈਲਿਊ ਹੁੰਦੀ ਹੈ। ਤੇ ਇੱਥੇ tan ਦੀ ਥੀਟਾ ਦੀ ਜਗ੍ਹਾ ਤੇ ਅਸੀਂ ਲਾ ਲਿਆ 60 ਡਿਗਰੀ। ਹੁਣ ਸਾਨੂੰ ਪਤਾ p ਬਟਾ 15। ਆ ਜਿਹੜੀਆਂ tan ਦੀਆਂ ਡਿਗਰੀਜ਼ ਹੁੰਦੀਆਂ, ਇਹਨਾਂ ਦੀਆਂ ਵੈਲਿਊਜ਼ ਕੀ ਹੁੰਦੀਆਂ? ਕਨਸਟੈਂਟ ਹੁੰਦੀਆਂ। ਇਹ ਤੁਹਾਨੂੰ ਯਾਦ ਰੱਖਣੀਆਂ ਪੈਣਗੀਆਂ। ਓਕੇ, ਮੈਂ ਇਸ ਤੋਂ ਅਗਲੀ ਵੀਡੀਓ ਦੇ ਵਿੱਚ ਕੋਸ਼ਿਸ਼ ਕਰੂੰਗੀ ਇਹਨਾਂ ਦੀਆਂ ਵੈਲਿਊਜ਼ ਨੂੰ ਯਾਦ ਰੱਖਣ ਲਈ ਇੱਕ ਆਪਾਂ ਸੌਫਟ ਜੀ, ਸੌਖੀ ਜੀ ਟ੍ਰਿਕ ਬਣਾਵਾਂਗੇ। ਓਕੇ, ਤਾਂ ਜੋ ਤੁਹਾਨੂੰ ਜ਼ਿਆਦਾ ਬਰਡਨ ਨਾ ਲੈਣਾ ਪਵੇ। ਠੀਕ ਹੈ? ਐਂਡ ਤੁਸੀਂ ਇਦਾਂ ਦੇ 4 ਮਾਰਕਸ ਕੁਐਸਚਨ ਨੂੰ ਤੇ ਇਹਦੇ ਨਾਲ ਇਹਦੇ ਵਿੱਚੋਂ ਹੀ ਇੱਕ ਜਾਂ ਦੋ, ਇੱਕ ਮਾਰਕਸ ਦੇ ਇੱਕ ਜਾਂ ਦੋ ਕੁਐਸਚਨ ਆ ਸਕਦੇ, ਉਹ ਵੀ ਈਜ਼ੀਲੀ ਅਟੈਂਪਟ ਕਰ ਸਕੋ। ਤਾਂ ਇੱਥੇ ਸਾਡੇ ਕੋਲ tan 60 ਦੀ ਵੈਲਿਊ ਆ ਗਈ ਜੀ √3। ਠੀਕ ਹੈ? ਹੁਣ ਇੱਥੋਂ ਆਪਾਂ ਕਿਹਦੀ ਵੈਲਿਊ ਕੱਢਣੀ ਹੈ? P ਦੀ ਵੈਲਿਊ ਕੱਢਣੀ ਹੈ। ਓਕੇ, ਤਾਂ ਜਿਹੜੀ ਆ ਬਟੇ ਚ 15, ਇਹਨੂੰ ਕੀ ਕਰਾਂਗੇ? ਉੱਧਰ ਲੈ ਜਾਵਾਂਗੇ। ਇੱਧਰ ਬਟੇ ਚ ਯਾਨੀ ਕਿ ਭਾਗ ਚ, ਉੱਧਰ ਜਾ ਕੇ ਉਹ ਵਾਲੇ ਨੰਬਰ ਨਾਲ ਕੀ ਹੋ ਜੂਗੀ? ਗੁਣਾ ਹੋ ਜੂਗੀ। ਤਾਂ ਅਸੀਂ ਲਿਖ ਸਕਦੇ ਹਾਂ P ਬਰਾਬਰ 15 ਰੂਟ 3 ਮੀਟਰ। ਠੀਕ ਹੈ? ਹੁਣ ਤੁਸੀਂ ਏਦਾਂ ਵੀ ਲਿਖ ਸਕਦੇ ਹੋ ਵੀ ਸਾਡੇ ਜਿਹੜੀ ਮੀਨਾਰ ਦੀ ਉਚਾਈ, P ਨੂੰ ਆਪਾਂ ਕੀ ਜਗ੍ਹਾ ਤੇ ਡਿਨੋਟ ਕੀਤਾ ਸੀ? ਮੀਨਾਰ ਦੀ ਉਚਾਈ ਦੀ ਜਗ੍ਹਾ ਤੇ ਡਿਨੋਟ ਕੀਤਾ ਸੀ। ਤਾਂ ਅਸੀਂ ਲਿਖ ਦਾਂਗੇ ਮੀਨਾਰ ਦੀ ਉਚਾਈ, ਮੀਨਾਰ ਦੀ ਉਚਾਈ ਕਿਹਦੇ ਬਰਾਬਰ ਹੈ? 15 ਰੂਟ 3 ਮੀਟਰ। ਠੀਕ ਹੈ? ਇਹ ਕੁਐਸਚਨ ਬਿਲਕੁਲ ਈਜ਼ੀ ਹੈ, ਜਸਟ ਤੁਹਾਡਾ ਕਨਸੈਪਟ ਸਮਝ ਆਉਣ ਦੀ ਦੇਰ ਆ, ਨਾਲ ਦੀ ਨਾਲ ਤੁਸੀਂ ਵਿਦਇਨ ਸੈਕਿੰਡਸ ਇਹ ਕੁਐਸਚਨ ਤੁਸੀਂ ਅਟੈਂਪਟ ਕਰ ਸਕਦੇ ਹੋ। ਓਕੇ, I hope ਤੁਹਾਨੂੰ ਸਮਝ ਆ ਗਿਆ ਹੋਣਾ। ਐਦਾਂ ਦਾ ਹੀ ਵਧੀਆ ਕੰਟੈਂਟ ਦੇਖਣ ਲਈ ਐਂਡ ਇਸ ਵਾਰ ਫਾਈਨਲ ਐਗਜ਼ਾਮਸ ਦੇ ਵਿੱਚ ਡਿਜ਼ਾਇਰੇਬਲ ਸਕੋਰ ਗੇਨ ਕਰਨ ਲਈ ਲਗਾਤਾਰ ਸਾਡੇ ਨਾਲ ਜੁੜਦੇ ਰਹੋ। Thanks for watching.